ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, sandhu badarpuria dairy farm 'ਚ ਸਵਾਗਤ ਹੈ ਜੀ ਤੁਹਾਡਾ ਸੱਜਣੋ। ਆਸ ਕਰਦੇ ਹਾਂ ਜੋ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਕਰਦੇ ਹਾਂ ਕਿਤਿਓਂ ਵੀ ਮਾਲਦਾਰੀ ਦੀ ਖਰੀਦਦਾਰੀ ਕਰਨੀ, ਆਪਣੀ ਨਰਖ ਪਰਖ ਕਰਕੇ ਚੋ ਕੇ ਤਸੱਲੀ ਕਰਕੇ ਲੈ ਕੇ ਜਾਣਾ ਜੀ, ਪੈਸੇ ਲਾਉਣੇ ਆ। ਤੁਹਾਡਾ ਫਰਜ਼ ਬਣਦਾ ਏ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜੇ। ਵਧੇਰੇ ਜਾਣਕਾਰੀ ਲੈ ਕੇ ਦਿੰਨੇ ਆ। ਅੱਜ ਦੀ ਵਿਜ਼ਿਟ ਜੋ ਪਿੰਡ ਮੱਸਾ ਸਿੰਘ ਭੈਣੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਓਨਰ ਸਰਦਾਰ ਅੰਗਰੇਜ਼ ਸਿੰਘ ਜੀ ਦੇ ਕੋਲ ਪਹੁੰਚ ਚੁੱਕੇ ਆ। ਵਧੇਰੇ ਜਾਣਕਾਰੀ ਲੈ ਕੇ ਦਿੰਨੇ ਆ। ਇੱਕ ਚੰਗੇ ਮਿਲਕ ਤੇ ਚੱਲਣ ਵਾਲੀ ਜੋ ਵੈੜ ਦੂਜਾ ਸੂਆ ਦੱਸ ਰਹੇ ਆ, ਜੋ ਸਮਾਂ ਕੋਈ ਅਜੇ ਚਾਰ ਪੰਜ ਦਿਨ ਦਾ ਲੈ ਜੂਗੀ ਤੇ ਸੋਹਣੀ ਆ ਥਣ ਭਾਂਡੇ ਦੀ ਵੈੜ। ਬਾਕੀ ਡਿਟੇਲ ਲੈ ਕੇ ਬਾਈ ਤੋਂ ਦਿੰਨੇ ਆ। ਇਸ ਘਰ ਤੋਂ ਪਹਿਲਾਂ ਵੀ ਵੀਡੀਓ ਆਪਣੇ ਚੈਨਲ ਤੇ ਅਪਲੋਡ ਨੇ। ਬਿਲਕੁਲ ਜਾਇਜ਼ ਕੀਮਤ ਦੇ ਵਿੱਚ ਪਸ਼ੂ ਦਿਖਾਏ ਜਾਂਦੇ ਆ। ਸਾਹੀਵਾਲ ਦੇ ਕਰੋਸ ਦੇ ਵਿੱਚ ਤੁਸੀਂ ਇਹਦੀ ਜੋ ਨਸਲ ਗਿਣ ਸਕਦੇ ਜੀ, ਤੇ ਗਰਮੀ ਬਿਲਕੁਲ ਸਹਾਰ ਸਕਦੀ ਆ। ਠੀਕ ਆ ਜੀ, ਆਓ ਲਈਏ ਜਾਣਕਾਰੀ ਬਾਈ ਅੰਗਰੇਜ਼ ਸਿੰਘ ਜੀ ਤੋਂ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ ਜੀ।
ਹੋਰ ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਬਹੁਤ ਵਧੀਆ ਜੀ।
ਵਧੀਆ ਚਾਹੀਦੇ ਆ। ਤੇ ਚੜ੍ਹਦੀ ਕਲਾ, ਮਾਲ ਵਿਕੀ ਜਾਂਦਾ?
ਹਾਂਜੀ, ਵਿਕੀ ਜਾਂਦਾ ਜੀ।
ਚਲੋ ਵਾਹਵਾ ਟਾਈਮ ਬਾਅਦ ਹੀ ਦਰਸ਼ਨ ਦਿੱਤੇ ਕਿਤੇ ਸਾਨੂੰ ਵੀਡੀਓ ਦੇ।
ਤੇ ਇਸ ਤਰ੍ਹਾਂ ਕੰਮ ਧੰਦੇ ਪੈਲੀ ਪੂਲੀ ਲਈ ਆ ਠੇਕੇ ਤੇ, ਉਧਰ ਦੂਜੇ ਰਾਜੇ ਰਹੀਦਾ।
ਠੀਕ ਹੈ, ਠੀਕ ਹੈ। ਨਾਮ ਦੱਸ ਕੇ ਭੈਣ ਭਰਾਵਾਂ ਨੂੰ, ਪਿੰਡ।
ਅੰਗਰੇਜ਼ ਸਿੰਘ, ਪਿੰਡ ਭੈਣੀ ਮੱਸਾ ਸਿੰਘ।
ਹਾਂਜੀ, ਫੋਨ ਨੰਬਰ,
ਚੁਰਾਸੀ ਤਿੰਨ ਪਝੱਤਰ ਉਨੱਤੀ ਦੋ ਪੰਤਾਲੀ, ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ। ਠੀਕ ਆ, ਇੱਕੋ ਗਾਂ ਰਹਿ ਗਈ ਆ, ਦੂਜੀ ਫਿਰ ਵੇਚ ਗਈ, ਉਹ ਸੂਈ ਸੀ?
ਹਾਂਜੀ, ਇੱਕੋ ਰਹਿ ਗਈ। ਹਾਂਜੀ ਹਾਂਜੀ, ਦੂਜੀ ਵੇਖ ਉਹ ਸੂਈ।
ਅੱਛਾ, ਤੇ ਛੋਟਾ ਭਾਈ ਲੈਨੇ ਜਰਾ ਤਾਂ ਵੱਡੀਆਂ ਵੀ।
ਵੱਡੀਆਂ ਵੀ ਲੈ ਲੈ ਲਈਦੀਆਂ ਵੱਡੀਆਂ ਵੀ ਮੌਸਮ ਠੰਡਾ ਹੋਵੇ, ਸਿਆਲ ਚ ਜ਼ਿਆਦੀਆਂ ਲਈਦੀਆਂ, ਹੁਣ ਇਹੋ ਭਾਈਚਾਰਾ ਚੱਲਦਾ ਛੋਟਾ ਹੀ।
ਠੀਕ ਹੈ, ਜਿੰਨਾ ਕਰਨਾ।
ਹਾਂਜੀ, ਜਿੰਨਾ ਕਰਨਾ।
ਤੇ ਖੋਲ ਕੇ ਤੋਰ ਕੇ ਵਿਖਾਈਏ ਆਪਣੇ ਭੈਣ ਭਰਾਵਾਂ ਨੂੰ। ਲਓ ਭਾਈ ਸੱਜਣੋ, ਇੱਧਰ ਨੂੰ ਲੈ ਜਾਓ ਤੇ ਤੋਰ ਕੇ ਤੁਹਾਨੂੰ ਚੈੱਕ ਕਰਵਾਉਣੇ ਆ, ਦੇਖ ਸਕਦੇ ਜੀ। ਠੀਕ ਹੈ ਜੀ, ਲਓ ਜੀ, ਉਹਨੂੰ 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 ਲੰਮੀ ਕਰੋ ਜੀ। ਠੀਕ ਹੈ ਜੀ, ਗੇੜਾ ਲੰਮਾ ਕਢਾਓ। ਲਓ ਜੀ, ਥਣ ਭਾਂਡਾ ਜਿਹੜਾ ਬਹੁਤ ਕਮਾਲ ਦਾ ਲੱਗਾ ਤੇ ਸੂਆ ਜਿਹੜਾ ਦੂਜਾ ਤੁਸੀਂ ਮੰਨ ਸਕਦੇ ਜੀ। ਠੀਕ ਹੈ ਜੀ, ਲਓ ਜੀ, ਲਾਇਓ। ਲਓ ਜੀ, ਠੀਕ ਹੈ ਜੀ,
ਠੰਡੀ ਸੀਲ ਬਹੁਤ ਜ਼ਿਆਦੀ ਹੈ ਜੀ।
ਸੂਆ ਜਿਹੜਾ ਦੂਜਾ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਹਨਾ।
ਹਾਂਜੀ ਹਾਂਜੀ, ਦੂਜਾ ਜੀ। ਆਹ ਵੇ ਠੰਡੀ ਬਹੁਤ ਜਰੀ ਤੇ ਭਾਵੇਂ ਇਸ ਤਰ੍ਹਾਂ ਬੈਠੇ ਰਹੋ ਜੀ,
ਲਓ ਲਓ ਇਹ ਰਸੀਲ ਆ, ਇਹ ਤਾਂ ਇਹ ਤਾਂ ਐ ਜਿਵੇਂ ਤਾਂ ਬਰਫ ਲਾਈ ਹੁੰਦੀ ਆ।
ਬਹੁਤ ਬਰਫ਼ 'ਚ ਲੱਗੀ ਆ ਤੇ ਬਹੁਤ ਠੰਡੀ।
ਹਾਂ, ਬਰਫ ਆਕੂ ਦਿਨ ਲੈ ਕਿੰਨੇ ਕੁ ਤੁਹਾਡੇ ਹਿਸਾਬ ਨਾਲ ਲੈ ਜੂਗੀ?
ਦੇ ਨੇ ਪੰਜ ਚਾਰ ਹੀ ਖੜਨੇ ਆ।
ਬਣੂ ਚੰਗੀ ਹੈ ਨਾ, ਚੌਂ ਪੰਜਾਂ ਦਿਨਾਂ ਚ ਲੱਥ ਆਈ, ਢਿੱਲ ਬੜੀ ਪਈ ਹਨਾ।
ਹਾਂਜੀ, ਬਣ ਚੰਗੀ ਜਾਊ ਆ। ਇਹ ਇਹਨੇ ਆਹ ਵਾਟਰ ਢਿੱਲ ਢੁੱਲ ਜੇ ਕੱਢਣੀ ਆ।
ਮਾੜੀ ਜਿਹੀ ਹਿੱਕ ਤੋਂ ਪਰਾਂ ਨੂੰ। ਲਓ ਜੀ, ਇੱਕ ਰਾਂ ਸਾਰੇ ਥਣ ਦੇਖ ਲਓ, ਤੁਹਾਡੀ ਫਿਰ ਵੀ ਪੂਰੀ ਤਸੱਲੀ ਕਰਾਈ ਦੀ ਆ ਤੇ ਵੱਧ ਤੋਂ ਵੱਧ ਸਹਿਯੋਗ ਦਿਆ ਕਰੋ। ਬਾਈ ਅੰਗਰੇਜ਼ੀਆਂ ਦਾ ਕੀ ਆਪਾਂ ਲੈ ਦੇ ਕਰ ਦੇਣਾ?
ਮੁੱਲ ਪੈਂਤੀ ਹਜ਼ਾਰ ਹੈ ਜੀ, ਦੇਣੀ ਚੌਂਤੀ ਦੀ ਆ, ਹਜ਼ਾਰ ਛੋੜ ਕਰਦੀ ਬਿਲਕੁਲ ਜਾਇਜ਼।
ਅੱਛਾ, ਸਿਰਫ ਹਜ਼ਾਰ ਛੋਟ ਕਰ ਦੇਣੀ। ਠੀਕ ਆ, ਬਿਲਕੁਲ ਜਾਇਜ਼ ਆ। ਹਾਂਜੀ, ਬਿਲਕੁਲ ਜਾਇਜ਼ ਕੀਮਤ ਦੇ ਵਿੱਚ ਆ ਤੇ ਸੋਹਣੀ ਆ ਵੈੜ ਬਣਦੀ ਤੰਦੀ ਆ, ਕਰੋਸ ਅੰਗ ਦੇ ਵਿੱਚ ਆ ਸੱਜਣੋ।
ਆਇਆ ਤਾਂ ਆਇਆ ਗਿਆ ਤਾਂ ਹੋਰ ਵੀ ਥੋੜਾ ਬਹੁਤ।
ਇਹਨੂੰ ਹਿੱਕ ਦੋ ਤੇ ਆਪਣੀ ਖਰੀਦਦਾਰੀ ਜਿਹੜੀ ਕਰ ਲਿਓ। ਠੀਕ ਆ। ਲਓ ਜੀ, ਫਿਰ ਇਹਨੂੰ ਕਰ ਦੋ। ਬਾਈ ਅੰਗਰੇਜ਼ ਸਿੰਘ, ਆਪਣਾ ਫੋਨ ਨੰਬਰ ਦੇ ਦੇ।
ਚੁਰਾਸੀ ਤਿੰਨ ਪਝੱਤਰ ਉਨੱਤੀ ਦੋ ਪੰਤਾਲੀ, ਪਿੰਡ ਭੈਣੀ ਮੱਸਾ ਸਿੰਘ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਪਿੰਡ ਮੱਸਾ ਸਿੰਘ ਭੈਣੀ, ਜ਼ਿਲ੍ਹਾ ਤਰਨਤਾਰਨ। ਤੇ ਲਓ ਜੀ ਸੱਜਣੋ, ਟਾਈਮ ਸਿਰ ਫੱਟੇ ਚੱਕ ਦਿਓ, ਰੇਟ ਜਾਇਜ਼ ਆ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।